ਸਭ ਤੋਂ ਪਹਿਲਾਂ ਸਾਡੇ ਜਿੰਨੇ ਵੀ ਜਾਖਲ ਸ਼ਹਿਰ ਦੇ ਵਾਰਡ ਨੰਬਰ 1 ਦੇ ਵੋਟਰ ਨੇ, ਭੈਣਾਂ ਭਰਾ ਨੇ ਜਾਂ ਸਾਰੇ ਜਾਖਲ ਦੇ ਵੋਟਰ ਨੇ, ਉਹਨਾਂ ਨੂੰ ਪਿਆਰ ਭਰੀ
ਸਤਿ ਸ੍ਰੀ ਅਕਾਲ ਜੀ, ਨਮਸਤੇ ਜੀ।
ਨਮਸਤੇ। ਸਭ ਤੋਂ ਪਹਿਲਾਂ ਭਾਜੀ ਮੇਰਾ ਇੱਕ ਨਿੱਕਾ ਜਿਹਾ ਹੀ ਸਵਾਲ ਹੈ ਵੀ ਸ਼ੁਰੂਆਤ ਕਰਦੇ ਹੋਏ ਵੀ ਤੁਸੀਂ ਪ੍ਰੋਫੈਸ਼ਨਲ ਫੋਟੋਗ੍ਰਾਫਰ ਹੋ ਤੇ ਵਧੀਆ ਤੁਹਾਡਾ ਕੰਮਕਾਰ ਬਹੁਤ ਸੋਹਣਾ ਹੈ ਨਾ, ਵੀ ਸਾਰਿਆਂ ਨੂੰ ਪਤਾ ਹੀ ਬਹੁਤ।
ਹਾਂਜੀ ਹਾਂਜੀ। ਨਹੀਂ, ਕਿਰਪਾ ਜੀ ਪ੍ਰਮਾਤਮਾ ਦੀ।
ਹਾਂਜੀ, ਤੇ ਤੁਸੀਂ ਇਹ ਸਾਈਡ ਕਿੱਦਾਂ ਵੀ ਐਮਸੀ ਦੀ ਇਲੈਕਸ਼ਨ 'ਚ ਕਿੱਦਾਂ ਮਨ ਬਣਿਆ ਤੁਹਾਡਾ ਇੱਧਰ ਆਉਣ ਦਾ?
ਹਾਂਜੀ ਹਾਂਜੀ। ਪਤਾ ਜੀ, ਪਿਛਲਾ ਜਿਹੜਾ ਦੌਰ ਗੁਜ਼ਰ ਗਿਆ, ਉਹਦੇ ਵਿੱਚ ਕਈ ਚੀਜ਼ਾਂ ਇਨਸਾਨ ਨੂੰ ਅੰਦਰੋਂ ਲੱਗ ਜਾਂਦੀਆਂ ਵੀ ਇਹ ਚੀਜ਼ ਹੋਣੀ ਨਹੀਂ ਚਾਹੀਦੀ ਹੈਗੀ।
ਹਾਂਜੀ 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 ਹਾਂਜੀ
ਜੇ ਮੈਂ ਛੋਟੀ ਛੋਟੀ ਚੀਜ਼ਾਂ ਗਿਣਾਵਾਂ ਤਾਂ ਬਹੁਤ ਨੇਗੀਆਂ।
ਹਾਂਜੀ ਹਾਂਜੀ
ਇੱਕ ਨੋਰਮਲ ਜਿਹੀ ਗੱਲ ਦੱਸਾਂ, ਉਹਦੇ ਵਿੱਚ ਇਹ ਹੈ ਕਿਉਂਕਿ ਅੱਜ ਕੱਲ੍ਹ ਦੇਖੋ ਹਰ ਸਟੂਡੈਂਟ ਨਾ, ਹਰ ਬੱਚਾ ਬਾਹਰ ਪੜ੍ਹ ਰਿਹਾ ਹੈਗਾ।
ਹਾਂਜੀ ਹਾਂਜੀ ਹਾਂਜੀ
ਮੈਂ ਜੋ ਕਹਿਣਾ ਵੀ ਸਾਰਿਆਂ ਨਾਲ ਹੀ ਹੋਈ ਹੋਈ ਹੈ।
ਹਾਂਜੀ ਹਾਂਜੀ
ਇਹਦੇ ਵਿੱਚ ਕੀ ਹੈ, ਬੱਚਾ ਘਰੇ ਆਏ ਕਹਿੰਦਾ ਮੈਨੂੰ ਆਹ ਫਾਰਮ ਦੀ ਲੋੜ ਹੈ, ਮੈਨੂੰ ਇਹਦੇ ਉੱਤੇ ਸਾਈਨ ਚਾਹੀਦੇ ਨੇਗੇ।
ਹਾਂਜੀ ਹਾਂਜੀ
ਉਹਦੇ ਉੱਤੇ ਕੀ ਹੁੰਦਾ, ਆਪਾਂ ਨੂੰ ਐਮਸੀ ਦੇ ਸਾਈਨ ਚਾਹੀਦੇ ਹੁੰਦੇ ਨੇ।
ਹਾਂਜੀ ਹਾਂਜੀ
ਆਪਾਂ ਕੀ ਕਰਦੇ ਆਂਗੇ ਵੀ ਜਿਹੜਾ ਦੇਖੋ ਆਪਣੇ ਵਾਰਡ ਦਾ ਐਮਸੀ ਹੈ, ਆਪਾਂ ਪਹਿਲਾਂ ਤਾਂ ਉਹਦੇ ਲਈ ਵੀ ਜਾਵਾਂਗੇ ਜੀ, ਹਨਾ ਜੀ।
ਹਾਂਜੀ
ਪਰ ਜੇ ਆਪਾਂ ਉਹਦੇ ਲਵੇ ਵਗ ਗਏ, ਉਹਨੇ ਮੂੰਹ ਵੱਟ ਲਿਆ, ਅੰਦਰ ਬੈਠੇ ਹੈ, ਕਹਿ ਦੂਗਾ ਰੱਖ ਦਿਓ ਜੀ ਸ਼ਾਮ ਨੂੰ ਲੈ ਜਿਓ।
ਹਾਂਜੀ ਹਾਂਜੀ।
ਇਹ ਤਾਂ ਕੋਈ ਗੱਲ ਨਹੀਂ ਨਾ ਬਣੀ।
ਨਾ, ਕੋਈ ਗੱਲ ਨਹੀਂ ਬਣੀ।
ਫਿਰ ਦੇਖੋ ਵਧੀਆ ਐਮਸੀ ਵੀ ਬਹੁਤ ਨੇ ਜੀ,
ਹਾਂਜੀ ਹਾਂਜੀ, ਕੋਈ ਚੰਗੇ ਇਨਸਾਨ ਵੀ ਹੁੰਦੇ ਨੇ ਜਾਂ ਬੰਦੇ।
ਜਾਂ ਹੁੰਦੇ ਨੇ ਦੇਖੋ ਜੀ। ਫਿਰ ਉਹ ਮੰਨ ਲਓ ਸਾਈਨ ਨਹੀਂ ਕਰਦਾ ਜਦੋਂ, ਫਿਰ ਆਪਾਂ ਹੋਰ ਐਮਸੀ ਲਵੇ ਜਾਂਦੇ ਹਾਂ, ਉਹ ਪੜਕਦੇ ਨੇ ਸਾਈਨ ਕਰਦਾ, ਪੁੱਛਦਾ ਵੀ ਹੈਪੀ ਬਹਿ ਜਾ, ਚਾਹ ਵੀ ਹੈ।
ਹਾਂਜੀ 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 ਹਾਂਜੀ।
ਦੇਖੋ ਉਹ ਐਮਸੀ ਵੀ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈਗੇ ਨੇਗੇ, ਇਹ 'ਚ ਕੋਈ ਵਧੀਆ ਹੀ ਬਹੁਤ ਨੇ ਜੀ।
ਚਲੋ ਹਾਂਜੀ
ਤੇ ਐਸੇ ਬਹੁਤ ਕੰਮ ਨੇ ਜਿਨ੍ਹਾਂ ਕਰਕੇ ਲੱਗਦਾ ਵੀ ਮੇਰਾ ਬੜਾ ਮਨ ਕੀਤਾ ਵੀ ਇਸ ਵਾਰ ਫਿਰ ਆਪਾਂ ਬਣਨਾ ਜੀ।
ਹਾਂਜੀ। ਨਾ, ਤੇ ਬੜਾ ਵਧੀਆ ਲੱਗਿਆ ਵੀ ਜੇ ਕਹਿੰਦੇ ਨੇ ਵੀ ਚੱਲਦਿਆਂ ਨਾਲ ਚੱਲਣਾ ਵੀ ਚਾਹੀਦਾ, ਇਹ ਸਾਰਿਆਂ ਲਈ ਬਣਿਆ, ਇਹ ਜ਼ਰੂਰੀ ਨਹੀਂ ਹੈਗਾ ਵੀ ਕੋਈ ਖਲੋਵੇ ਨਾ ਖਲੋਵੇ, ਪਰ ਸਾਰਿਆਂ ਲਈ ਬਣਦਾ, ਜਿਹਦਾ ਹੱਕ ਬਣਦਾ ਜਾਂ ਜਿਹਦੇ ਬਣਦਾ, ਤੇ ਸਰਕਾਰ ਨੇ ਦਿੱਤੀ ਅਥਾਰਟੀ ਸਭ ਨੂੰ, ਤੇ ਤੁਸੀਂ ਬਹੁਤ ਸੋਹਣਾ ਕੀਤਾ।
ਹਾਂ, ਹਾਂਜੀ ਹਾਂਜੀ। ਦੇਖੋ ਹਰ ਇਨਸਾਨ ਭਾਰਤ ਦੇ ਵਿੱਚ ਆਜ਼ਾਦ ਹੈ ਤੇ ਉਸਦਾ ਅਧਿਕਾਰ ਹੈ ਕਿ ਉਹ ਇਲੈਕਸ਼ਨ ਲੜੇ, ਤੇ ਹਰ ਇਨਸਾਨ ਦਾ ਅਧਿਕਾਰ ਹੈ ਕਿ ਆਪਦੇ ਹਿਸਾਬ ਨਾਲ ਕੈਂਡੀਡੇਟ ਨੂੰ ਵੋਟ ਪਾਵੇ।
ਹਾਂਜੀ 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 ਹਾਂਜੀ। ਜਿਵੇਂ ਦੀਦੀ ਤੁਸੀਂ ਹੁਣ ਸਾਰੇ ਜਾਣੇ ਵੋਟਾਂ ਲਈ ਜਾਂਦੇ ਹੀ ਨੇ, ਜਦੋਂ ਕਹਿੰਦੇ ਨੇ ਵੀ ਆਪਾਂ ਨੂੰ ਪਬਲਿਕ ਨੂੰ ਮਿਲਣਾ ਪੈਂਦਾ, ਤੁਹਾਨੂੰ ਕਿਵੇਂ ਦਾ ਲੱਗਿਆ, ਕਹਿ ਦਈਏ ਵੀ ਰਿਸਪੌਂਸ ਕਿਵੇਂ ਦਾ ਮਿਲਿਆ?
ਹਾਂਜੀ, ਬਿਲਕੁਲ। ਬਹੁਤ ਅੱਛਾ ਰਿਸਪੌਂਸ ਸੀ ਵੀਰੇ। ਮੈਂ ਸੋਚਿਆ ਹੀ ਨਹੀਂ ਸੀ ਕਿ ਇੰਨਾ ਅੱਛਾ ਰਿਸਪੌਂਸ ਮਿਲਣਾ ਹੈ।
ਹਾਂਜੀ ਹਾਂਜੀ।
ਔਰ ਕਈ ਭੈਣਾਂ ਨੇ ਤਾਂ ਮੈਨੂੰ ਕਹਿ ਵੀ ਦਿੱਤਾ ਕਿ ਭੈਣ ਜੀ, ਤੁਸੀਂ ਤਾਂ ਐਮਸੀ ਚੁਣ ਲਏ ਗਏ ਹੋ, ਤੁਸੀਂ ਇਹ ਸਮਝੋ ਕਿ ਤੁਸੀਂ ਐਮਸੀ ਬਣ ਗਏ ਹੋ।
ਅੱਛਾ ਜੀ। ਬਹੁਤ ਵੱਡੀ ਗੱਲ ਹੁੰਦੀ ਹੈ ਵੀ ਜਦੋਂ ਪਬਲਿਕ ਕਹਦੇ ਆ ਨਾ ਵੀ ਤੁਸੀਂ ਬਣ ਗਏ ਹੋ, ਤੇ ਸਾਡੇ ਵੱਲੋਂ ਵੀ ਇਹੀ ਗੁੱਡ ਵਿਸ਼ੇਸ ਨੇ।
ਹਾਂਜੀ ਹਾਂਜੀ। ਬਹੁਤ ਭੈਣਾਂ ਇਹੀ ਸੰਬੋਧਨ ਕਰਦੀਆਂ ਨੇ ਮੈਨੂੰ ਬੁਲਾ ਕੇ ਨਾਮ ਨਾਲ ਵੀ ਐਮਸੀ ਸਾਹਿਬ ਜੀ, ਕਿਵੇਂ, ਠੀਕ ਹੋ?
ਹਾਂ ਹਾਂਜੀ ਹਾਂਜੀ ਹਾਂਜੀ, ਵਧੀਆ ਲੱਗਦਾ।
ਬਿਲਕੁਲ।
ਹਾਂਜੀ ਹਾਂਜੀ।
ਚਲ ਠੀਕ ਹੈ, ਹਾਂਜੀ ਹਾਂ,
ਬਾਕੀ ਜੇ ਲਾ ਲਓ ਵੋਟਾਂ 'ਚ ਇੰਨਾ ਟਾਈਮ ਪਿਆ, ਪਹਿਲੇ ਹੀ ਇੰਨਾ ਪਿਆਰ ਮਿਲ ਜਾਣਾ ਬਹੁਤ ਵਧੀਆ ਗੱਲ ਹੁੰਦੀ ਹੈ।
ਹਾਂਜੀ।
ਜਿਵੇਂ ਭਾਜੀ ਕੁਝ ਗੱਲਾਂ ਹੁੰਦੀਆਂ ਨੇ ਜਾਂ ਕਹਿ ਦਈਏ ਵਾਰਡ ਦੀਆਂ ਕੁਝ ਪ੍ਰੋਬਲਮਾਂ ਹੁੰਦੀਆਂ ਨੇ ਜਾਂ ਛੋਟੇ ਛੋਟੇ ਹੁੰਦੇ ਨੇ, ਵੱਡੇ ਹੁੰਦੇ ਨੇ।
ਹਾਂਜੀ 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 ਹਾਂ,
ਇੱਕ ਤੁਸੀਂ ਪਹਿਲਾਂ ਹੀ ਸਾਨੂੰ ਦੱਸਤਾ ਖੜੇ ਵੀ ਗੱਲ ਕਰਨ ਤੋਂ ਵੀ ਇਹ ਪ੍ਰੋਬਲਮ ਹੈ ਇੱਕ ਸਾਈਨਾਂ ਵਗੈਰਾ ਦੀ।
ਹਾਂਜੀ।
ਹੋਰ ਤੁਹਾਡੀ ਵਾਰਡ ਦੀਆਂ ਤੁਹਾਨੂੰ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਜਾਂ ਕੁਝ ਲੱਗਦਾ ਕੁਝ?
ਹੋਰ ਦੇਖੋ ਬਹੁਤ ਪ੍ਰੋਬਲਮ ਨੇ ਜੀ।
ਅੱਛਾ ਜੀ।
ਦੇਖੋ ਮੈਂ ਵਾਰਡ ਨੰਬਰ 1 ਦੇ ਵਿੱਚੋਂ ਜੋ ਹੈ ਇਲੈਕਸ਼ਨ ਦੇ ਵਿੱਚ ਹਿੱਸਾ ਲੈ ਰਿਹਾ ਹਾਂ।
ਹਾਂਜੀ ਹਾਂਜੀ
ਦੇਖੋ ਲੜਨਾ ਸ਼ਬਦ ਗਲਤ ਹੁੰਦਾ ਜੀ, ਵੀ ਆਪਾਂ ਇਲੈਕਸ਼ਨ ਲੜ ਰਹੇ ਹਾਂ, ਮੈਂ ਇਸ ਸ਼ਬਦ ਦਾ ਯੂਜ਼ ਨਹੀਂ ਕਰੂੰਗਾ ਜੀ।
ਹਾਂਜੀ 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 ਹਾਂਜੀ
ਆਪਾਂ ਤਾਂ ਇਹ ਕਹਾਂਗੇ ਵੀ ਇਲੈਕਸ਼ਨ ਦੇ ਵਿੱਚ ਹਿੱਸਾ ਲੈ ਰਹੇ ਹਾਂਗੇ।
ਹਾਂਜੀ
ਵਾਰਡ ਨੰਬਰ 1 ਦੇ ਵਿੱਚ ਦੇਖੋ ਬਹੁਤ ਕੰਮ ਪੈਂਡਿੰਗ ਪੈ ਗਏ ਪਿਛਲੇ ਪਲਾਨ 'ਚ, ਮੈਨੂੰ ਨਹੀਂ ਪਤਾ ਕਿਉਂ ਪੈ ਗਏ।
ਹਾਂਜੀ ਹਾਂਜੀ।
ਰੁਲਦੂ ਕਲੋਨੀ ਆ, ਉੱਥੇ ਸੜਕਾਂ ਨਹੀਂ ਬਣੀਆਂ।
ਅੱਛਾ ਜੀ।
ਕਿਉਂ ਨਹੀਂ ਬਣੀਆਂ? ਹੁਣ ਇਹਦਾ ਕਾਰਨ ਤਾਂ ਦੇਖੋ ਜੀ ਕੁਝ ਵੀ ਹੋ ਸਕਦਾ ਹੈਗਾ, ਠੀਕ ਹੈ ਨਾ ਜੀ?
ਉਹ ਕੁਝ ਵੀ ਹੋ ਸਕਦਾ। ਹਾਂਜੀ।
ਆਪਣੀ ਪਹਿਲ ਇਹ ਉੱਥੇ ਜੇ ਬਾਰਿਸ਼ ਆ ਜੇ, ਤੁਹਾਨੂੰ ਪਤਾ ਨਹੀਂ ਜੀ ਉੱਥੇ ਕੀ ਬਣ ਜਾਂਦਾ।
ਅੱਛਾ ਜੀ।
ਉੱਥੇ ਤੁਸੀਂ ਮੋਟਰਸਾਈਕਲ ਸਕੂਟਰ ਤੇ ਲੰਘਣਾ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਪੈਦਲ ਵੀ ਨਹੀਂ ਲੰਘਿਆ ਜਾਂਦਾ ਤੁਹਾਡੇ ਤੋਂ।
ਚੀਜ਼ ਵੇਖੋ, ਪਿੰਡਾਂ 'ਚ ਏਡੇ ਸੋਹਣੇ ਜਾਂ ਕਦੀ ਲਾਗੇ ਵਧੀਆ ਹੋ ਰਿਹਾ, ਤੁਹਾਡੇ ਸ਼ਹਿਰ 'ਚ ਇਹ ਚੀਜ਼ਾਂ ਨਹੀਂ ਹੈਗੀਆਂ, ਇਹ ਤਾਂ ਫਿਰ ਬਹੁਤ
ਚਲੋ ਹੋ ਜਾਂਦਾ ਜੀ, ਵਕਤ ਹਮੇਸ਼ਾ ਇੱਕ ਜਿਹਾ ਨਹੀਂ ਰਹਿੰਦਾ ਹੁੰਦਾ, ਬਦਲ ਜਾਂਦਾ ਹੁੰਦਾ।
ਗੱਲ ਹੈ ਤੁਸੀਂ।
ਪਰ ਦੇਖੋ, ਇਹ ਕੰਮ ਤਾਂ ਆਪਣੇ ਕਰਨੇ ਹੀ ਕਰਨੇ ਨੇ ਜੀ, ਪ੍ਰਮੁੱਖ ਕੰਮ ਨੇ ਜੀ।
ਹਾਂਜੀ ਹਾਂਜੀ
ਪਬਲਿਕ ਨੂੰ ਲੰਘਣ ਲਈ ਪੱਕੀਆਂ ਗਲੀਆਂ ਤਾਂ ਬਹੁਤ ਜ਼ਰੂਰੀ ਨੇ ਜੀ।
ਹਾਂਜੀ ਹਾਂਜੀ
ਦੇਖੋ, ਹੁਣ ਪਿਛਲੇ ਵਾਰ ਸੀਵਰੇਜ ਵੀ ਬਣੇ ਨੇ, ਐਸੀ ਬਾਤ ਨਹੀਂ, ਕੰਮ ਤਾਂ ਹੋਈ ਨੇ ਜੀ, ਕੰਮ ਹੋਏ ਵੀ ਨੇ, ਐਸੀ ਬਾਤ ਨਹੀਂ। ਦੇਖੋ, ਪੈਂਡਿੰਗ ਵੀ ਨੇ, ਪੈਂਡਿੰਗ ਵੀ ਨੇ, ਇਹ 'ਚ ਕੋਈ ਨਹੀਂ, ਕੰਮ ਸਾਰੇ ਹੋਣੇ ਚਾਹੀਦੇ।
ਹਾਂਜੀ
ਇੱਕ ਐਮਸੀ ਦਾ ਪੂਰਾ ਫਰਜ਼ ਬਣਦਾ ਹੈ ਕਿ ਆਪਣੇ ਵਾਰਡ ਨੂੰ ਅੱਛੀਆਂ ਸੁਵਿਧਾ ਦੇਵੇ। ਅੱਛਾ, ਮੈਂ ਗੱਲ ਨੂੰ ਥੋੜੀ ਲੰਬੇ ਕਰਦੇ ਹੋਏ ਨਾ ਇੱਕ ਗੱਲ ਮੈਂ ਸਾਂਝੀ ਕਰੂੰਗਾ ਜੀ, ਜੋ ਬਹੁਤ ਜ਼ਰੂਰੀ ਹੈ, ਜੋ ਮੈਨੂੰ ਲੱਗੀ। ਅਸੀਂ ਵਾਰਡ ਨੰਬਰ 1 ਦੇ ਵਿੱਚ ਘਰ ਤੋਂ ਡੋਰ ਟੂ ਡੋਰ ਗਏ ਜੀ, ਅਸੀਂ ਇੱਕ ਡਾਟਾ ਕਲੈਕਟ ਕੀਤਾ। ਡਾਟਾ ਕੀ ਕਲੈਕਟ ਕੀਤਾ ਅਸੀਂ? ਦੇਖੋ, ਵਾਰਡ ਵਾਸੀ ਨੇ ਪਤਾ ਕਿ ਇੰਨਾ ਇੰਨਾ ਪਿਆਰ ਮਿਲ ਰਿਹਾ ਹੈ ਕਿ ਮੇਰਾ ਆਪਦਾ ਹੀ ਦਿਲ ਸੀਗਾ। ਮੈंने ਨੰਬਰਾਂ ਦਾ ਸਾਰਾ ਡਾਟਾ ਕਲੈਕਟ ਕੀਤਾ ਜੀ ਵਾਰਡ ਨੰਬਰ 1 ਦਾ। ਮੈंने ਇੱਕ WhatsApp group ਬਣਾਇਆ ਜੀ, ਵਾਰਡ ਨੰਬਰ 1 ਗਰੀਮਾ ਗਰਗ ਦੇ ਨਾਮ ਤੇ। ਉਸ WhatsApp group ਦੇ ਵਿੱਚ ਕੀ ਹੈ, ਸਾਰੇ ਅਸੀਂ ਮਤਲਬ ਕੋਈ ਵੀ ਪਲਾਨ ਆ ਰਿਹਾ ਹੈ ਯਾਰ, ਉਹਦੇ ਵਿੱਚ ਸਾਰਾ ਸਾਂਝਾ ਕਰਿਆ ਕਰਾਂਗੇ।
ਵੀ ਅੱਗੇ ਤੋਂ?
ਹਾਂ, ਅੱਗੇ ਤੋਂ। ਅਰੇ ਜੇ ਕੋਈ ਗੱਲਾਂ ਹੋਰ ਵੀ ਨੇ, ਜੇ ਮੰਨ ਲਓ ਕੋਈ ਫਾਰਮ ਆ ਗਿਆ, ਦੇਖੋ, ਗਵਰਨਮੈਂਟ ਪਬਲਿਕ ਲਈ ਫੈਸਿਲਿਟੀਆਂ ਕੱਢਦੀ ਹੈ, ਸਕੀਮਾਂ ਦਿੰਦੀ ਹੈ, ਔਰ ਉਹ ਸਕੀਮਾਂ ਦਾ ਫਾਇਦਾ ਪਬਲਿਕ ਨੂੰ ਮਿਲਣਾ ਚਾਹੀਦਾ ਜੀ। ਹੁਣ ਕੀ ਹੈਗਾ, ਸਕੀਮਾਂ ਆ ਜਾਂਦੀਆਂ, ਪਬਲਿਕ ਨੂੰ ਪਤਾ ਹੀ ਨਹੀਂ ਲੱਗਦਾ ਵੀ ਆ ਕੇ ਬਾਗੀਆਂ। ਔਰ ਜਿਹੜਾ ਬੰਦਾ ਸਮਾਰਟ ਬੰਦਾ ਸਮਾਰਟਫੋਨ ਨਹੀਂ ਯੂਜ਼ ਕਰਦਾ, ਉਹ ਤਾਂ ਜਮੀ ਰਾਮ ਰਾਮ ਹੈ ਜੀ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ। ਮੇਰਾ ਇਹ ਰਹੂਗਾ ਜੀ ਵੀ ਮੰਨ ਲਓ ਕੋਈ ਆਪਣਾ, ਮੈंने ਹੁਣ ਇਹ ਵਾਰਡ ਨੰਬਰ 1 ਦਾ, ਦੇਖੋ, ਸਾਰਿਆਂ ਨਾਲੋਂ ਪਹਿਲਾਂ ਮੈंने ਵਾਰਡ ਨੰਬਰ 1 ਦਾ ਇਹ ਗਰੁੱਪ ਬਣਾਇਆ ਜੀ ਗਰੀਮਾ ਗਰਗ ਦੇ ਨਾਮ ਤੇ, ਵਾਰਡ ਨੰਬਰ 1 ਗਰੀਮਾ ਗਰਗ ਦੇ ਨਾਮ ਤੇ। ਉਹ ਬਾਅਦ ਚ ਕੋਈ ਬਣਾਈ ਜਾਵੇ, ਉਹ ਗੱਲ ਇੱਕ ਵੱਖਰੀ ਹੈ। ਉਹਦੇ ਵਿੱਚ ਕੀ ਹੈ, ਮੈਂ ਸਾਰਾ ਕੁਝ ਸ਼ੇਅਰ ਵਾਰਡ ਨੰਬਰ 1 ਦੇ ਲੋਕਾਂ ਨਾਲ ਸ਼ੇਅਰ ਕਰਿਆ ਕਰੂੰਗਾ ਵੀ ਆਹ ਫਾਰਮ ਐਦਾਂ ਕਰਕੇ ਆਨਲਾਈਨ ਆ ਗਏ, ਤੁਸੀਂ ਆਪਦੇ ਫੋਨ ਤੋਂ ਫਿਲ ਕਰ ਲਓ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤ ਇੰਟੈਲੀਜੈਂਟ ਨੇ ਜੀ। ਤੇ ਇੱਕ ਮੇਰੀ ਗੱਲ ਪੂਰੀ ਹੋਣ ਦਿਓ। ਉਹਦੇ ਵਿੱਚ ਕੀ ਹੈ, ਮੈਂ ਜਦੋਂ ਕਰੂੰਗਾ ਵੀ ਆਹ ਸਕੀਮ ਆ ਰਹੀ ਹੈ, ਤੁਸੀਂ ਉਹਨੂੰ CSC centre ਤੇ ਜਾ ਕੇ ਵੀ ਫਾਰਮ ਨੂੰ ਫਿਲ ਕਰਵਾ ਸਕਦੇ ਹੋ। ਫਿਰ ਵੀ ਕੋਈ ਦਿੱਕਤ ਆਂਦੀ ਹੈ, ਦੇਖੋ, ਸਭ ਰੱਬ ਦੇ ਬੰਦੇ ਨੇ, ਮੈਂ ਇੱਕ ਗੱਲ ਹਮੇਸ਼ਾ ਕਹਿਣਾ ਹੁੰਦਾ ਜੀ, ਤੁਸੀਂ ਆਓਗੇ ਪੂਰੀ ਹੈਲਪ ਹੈ ਜੀ। ਐਮਸੀ ਹੋਣ ਦੇ ਨਾਤੇ ਮਤਲਬ ਜੇ ਕਿਤੇ ਨਾਲ ਵੀ ਜਾਣਾ ਪੈ ਗਿਆ ਤਾਂ ਆਪਾਂ ਤਿਆਰ ਹਾਂ ਜੀ, ਐਸੀ ਕੋਈ ਬਾਤ ਨਹੀਂ ਹੈਗੀ। ਅਰ ਮੈਂ ਇੱਕ ਗੱਲ ਹੋਰ ਕਹਿ ਦਵਾਂ, ਵੱਡੀਆਂ ਵੱਡੀਆਂ ਗੱਲਾਂ ਅਸੀਂ ਕਰਨੀਆਂ ਕੋਈ ਨਹੀਂ, ਵੀ ਆਹ ਕਰ ਦਾਂਗੇ, ਬਾਹ ਕਰ ਦਾਂਗੇ, ਐਵੇਂ ਹੈ ਜੀ, ਉਵੇਂ ਹੈ, ਐਸਾ ਕੰਮ ਆਪਾਂ ਕਰਨਾ ਹੀ ਕੋਈ ਨਹੀਂ ਹੈਗਾ।
ਜਿਵੇਂ ਭਾਜੀ ਹੁਣ ਚਲੋ ਤੁਹਾਡੇ ਅਕੋਰਡਿੰਗ ਲਾ ਲਓ 14 ਹੋਰ ਐਮਸੀ ਨੇ, 14 ਦੂਣਾ 28 ਹੋ ਗਏ, 28 ਬੰਦੇ ਨੇ।
ਹਾਂਜੀ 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 ਜੋ ਵੀ ਚਾਹੇ। ਹਾਂ।
ਮੇਰੀ ਤਾਂ ਸਭ ਤੋਂ ਸੋਹਣੀ ਗੱਲ ਇਹ ਹੈ ਵੀ ਅਸੀਂ ਵੀ ਬੈਠੇ ਹਾਂ, ਜਿਵੇਂ ਪਿਆਰ ਮੁਹੱਬਤ ਨਾਲ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਿਆ ਜਾਵੇ।
ਹਾਂਜੀ ਹਾਂਜੀ
ਪਬਲਿਕ ਦਾ ਹੱਕ ਹੈ ਵੋਟ ਦੇਣਾ ਤੇ ਵੋਟ ਉਹਨਾਂ ਨੇ ਆਪਦੀ ਮਰਜ਼ੀ ਨਾਲ ਦੇਣੀ ਹੈ ਤੇ ਜਿਹਨੂੰ ਜਿੰਨੀ ਪੈਣੀ ਉਹ ਪੈ ਗਈ।
ਹਾਂਜੀ ਹਾਂਜੀ ਹਾਂਜੀ।
ਤੇ ਇਹੀ ਮੇਰੇ ਕੰਨੀ ਜਾਂ ਤੁਹਾਡੇ ਕੰਨੀ ਕੀ ਸੁਨੇਹਾ ਦੂਜੇ ਐਮਸੀਆਂ ਨੂੰ ਵੀ ਆਪਾਂ ਪਿਆਰ ਮੁਹੱਬਤ ਨਾਲ?
ਦੇਖੋ, ਜੋ ਇਲੈਕਸ਼ਨ 2025 ਦੇ ਵਿੱਚ ਜੋ ਵੀ ਦੇਖੋ, ਜਿੰਨੇ ਵੀ ਆਪਣੇ ਮਿੱਤਰ ਪਿਆਰੇ ਇਹ 'ਚ ਹਿੱਸਾ ਲੈ ਰਹੇ ਨੇਗੇ, ਇਲੈਕਸ਼ਨ ਦੇ ਵਿੱਚ ਹਿੱਸਾ ਲੈ ਰਹੇ ਨੇ, ਇਹ ਇਲੈਕਸ਼ਨ ਭਾਈਚਾਰੇ ਦਾ ਇਲੈਕਸ਼ਨ ਹੈ ਜੀ।
ਹਾਂਜੀ ਹਾਂਜੀ ਹਾਂਜੀ
ਦੇਖੋ, ਪਬਲਿਕ ਦਾ ਹੱਕ ਹੈ, ਵੋਟ ਦਾ ਅਧਿਕਾਰ ਹੈ ਵੀ ਕਿਸੇ ਨੂੰ ਵੀ ਪਾਣ, ਪਰ ਆਪਾਂ ਸਾਰੇ ਭਾਈਚਾਰੇ ਨਾਲ ਹੀ ਅੱਗੇ ਵਧੀਏ ਜੀ।
ਹਾਂਜੀ ਹਾਂਜੀ।
ਐਦਾਂ ਨਾ ਹੋਵੇ ਵੀ ਆਪਾਂ ਕੋਈ ਇੱਕ ਦੂਜੇ ਤੇ ਟਿੱਪਣੀ ਕਰੀਏ, ਐਦਾਂ ਦਾ ਕੋਈ ਕੰਮ ਨਾ ਕਰੋ ਜੀ।
ਇਹ ਜਿਵੇਂ ਅਸੀਂ ਵੀਡੀਓ ਦੇ ਕਮੈਂਟਾਂ ਦੀ ਗੱਲ ਕੀਤੀ ਵੀ ਕੋਈ ਵੀ ਸਾਡੇ ਇਸ ਕਮੈਂਟਾਂ ਜਾਂ ਵੀਡੀਓ ਦਾ ਕੋਈ ਸਾਡਾ ਕਿਸੇ ਨਾਲ ਉਹ ਨਹੀਂ ਗਾ, ਸਾਫ ਸੁਥਰੀ ਗੱਲ ਅੱਗੇ ਰੱਖੀ ਹੈ ਤੇ ਭਾਜੀ ਹਰਾਂ ਨੇ, ਭੈਣ ਹਰਾਂ ਨੇ ਬੜੇ ਵਧੀਆ ਤਰੀਕੇ ਨਾਲ ਜਵਾਬ ਵੀ ਦਿੱਤੇ ਨੇ।
ਹਾਂਜੀ ਹਾਂਜੀ, ਹਾਂ ਹਾਂ ਹਾਂ।
ਹੋਰ ਭਾਜੀ?
ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਵੀ ਸਾਰੇ ਰੱਬ ਦੇ ਬੰਦੇ ਨੇ ਜੀ, ਸਾਰੇ ਰੱਬ ਦੇ ਬੰਦੇ ਨੇ ਜੀ।
ਹਾਂਜੀ ਹਾਂਜੀ ਹਾਂਜੀ
ਦੇਖੋ, ਕਿਸੇ ਪ੍ਰਤੀ ਕੋਈ ਆਪਣਾ ਕੋਈ ਇਹ ਨਹੀਂ ਹੈਗਾ ਵੀ ਕੋਈ ਐਵੇਂ ਹੈ ਜਾਂ ਉਵੇਂ ਹੈ, ਤੇ ਸਾਰੇ ਹੀ ਵਧੀਆ ਤਰੀਕੇ ਨਾਲ ਆਪਦਾ ਜੀ ਇੰਜੋਏ ਕਰੋ ਇਲੈਕਸ਼ਨ ਨੂੰ।
ਹਾਂਜੀ।
ਜਿਵੇਂ ਆਪਾਂ ਕਹਿੰਦੇ ਵੀ ਇਲੈਕਸ਼ਨ ਤਿਉਹਾਰ ਦੇ ਵਾਂਗੂ ਹੈ, ਇਹ ਤਿਉਹਾਰ ਦੇ ਵਾਂਗੂ ਹੀ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਟਾਈਮ ਦੇਣ ਲਈ। ਕਿਉਂ ਭੈਣੇ?
ਤੇ ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਹਾਂ, ਤੇ ਅਸੀਂ ਅੱਗੇ ਮਿਲਾਂਗੇ।
ਹਾਂ, ਤੇ ਵਾਰਡ ਨੰਬਰ 1 ਦੇ ਵਾਸੀਆਂ ਨੂੰ ਫਿਰ ਮੈਂ ਦੇਖੋ ਇਹੀ ਕਹੂੰਗਾ ਵੀ ਮੇਰੀ ਪੂਰੀ ਆਤਮਾ ਚ ਹੈ ਜੀ, ਆਪਾਂ ਤੁਹਾਡੇ ਨਾਲ ਆ ਜੀ।
ਹਾਂਜੀ,
ਹਰ ਇੱਕ ਕੰਮ ਹੋਊਗਾ ਜੀ ਜੋ ਐਮਸੀ ਕਰਨ ਵਾਲਾ ਹੈ, ਔਰ ਬਿਲਕੁਲ ਸਹੀ ਹੋਊਗਾ, ਸਹੀ ਗੱਲ ਦੇ ਨਾਲ ਖੜਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ, ਨਮਸਤੇ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ।
ਹਾਂ ਜੀ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰਾਂ ਤੱਕ ਵੀ ਮੈਸੇਜ ਪਹੁੰਚ ਸਕੇ ਵੀ।
ਹਾਂਜੀ, ਸਾਡਾ ਸੁਨੇਹਾ, ਹਾਂਜੀ, ਸਾਡਾ ਸੁਨੇਹਾ ਅੱਗੇ ਪਹੁੰਚੇ।
ਹਾਂ, ਠੀਕ ਹੈ ਜੀ, Thank you ਜੀ, thank you very much.
ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Thank you.